ਆ ਯਾਰ ਵੀਡੀਓ ਦੇਖ ਇੱਕ ਵਾਰੀ।
ਆ ਗਿਆ ਸੰਦੀਪ ਸਿੰਘ ਸੰਨੀ।
ਆ ਗਿਆ ਉਸਦਾ ਭਰਾ ਮਨਦੀਪ ਸਿੰਘ।
21 ਦੁੱਗੀ ਚੱਕ ਦਿਆਂਗੇ।
ਧੌਣ ਤੇ ਗੋਡਾ ਰੱਖ ਦਿਆਂਗੇ।
ਸੀਰੀਅਸਲੀ, ਮਤਲਬ ਐਦਾਂ ਬਦਲੇ ਲਏ ਜਾਂਦੇ ਹੁੰਦੇ ਹੈ? ਮਤਲਬ ਵੀ ਆਪਦੇ ਘਰੇ ਬੈਠੇ ਹੋ ਤੁਸੀਂ, ਆਪਦੇ ਕਮਰੇ ਦੇ ਵਿੱਚ ਗੇਟ ਨੂੰ ਲੌਕ ਲਾ ਕੇ ਦੋ ਬਾਲਟੀਆਂ ਨੂੰ ਦੋ ਜਣੇ ਲੱਤਾਂ ਮਾਰੀਆਂ, ਉਹ ਵੀ ਡਰ ਡਰ ਕੇ। ਮਤਲਬ ਵੀ ਤਰਸ ਹੀ ਆਉਂਦਾ ਯਾਰ ਤੁਹਾਡੇ ਤੇ। ਉਹ ਕਹਿੰਦੇ ਨਹੀਂ ਹੁੰਦੇ ਵੀ ਹੰਸਰਾਜ ਵਾਂਗੂ ਵੀ ਤੁਹਾਡੇ ਤੇ ਤਰਸ ਵੀ ਆਉਂਦਾ, ਕੋਈ ਹੋਰ ਕੰਮ ਸਿੱਖ ਲਓ, ਕੋਈ ਵੈਲਡਿੰਗ ਵੁਲਡਿੰਗ ਸਿੱਖ ਲਓ ਕੋਈ। ਮਤਲਬ ਵੀ ਦੋ ਬਾਲਟੀਆਂ ਨੂੰ ਦੋ ਜਣੇ ਲੱਤਾਂ ਮਾਰੀਆਂ, ਉਹ ਵੀ ਡਰ ਡਰ ਕੇ, ਰੁਕ ਰੁਕ ਕੇ। ਵੀਡੀਓ ਦੇਖ ਲਓ ਤੁਸੀਂ ਇੱਕ ਵਾਰੀ ਫਿਰ ਤੋਂ। ਤੇ ਇਹ ਹੋਇਆ ਸਾਰਾ ਕੁਝ ਤਰਨ ਤਾਰਨ ਵਾਲਿਓ ਤੁਹਾਡੇ ਕਰਕੇ ਹੀ ਹੈ। ਬਾਰ-ਬਾਰ ਤੁਹਾਨੂੰ ਇਹ ਗੱਲ ਅਸੀਂ ਮਤਲਬ ਵੀ ਦੁੱਖ ਲੱਗਿਆ ਸਾਨੂੰ, ਕਿਉਂਕਿ ਵੀ ਇਹ ਜਿਹੜੀ ਭਾਈ ਬਾਲਟੀ ਦੀ ਜੜ ਆ ਨਾ, ਉਹ ਤੁਸੀਂ ਲਾਈ ਸੀ ਮਾਝੇ ਦੇ ਵਿੱਚ। ਤੇ ਅਸੀਂ ਤਾਂ ਇੱਧਰ ਹੱਥਾਂ ਨੂੰ ਥੁੱਕ ਲਾਈ ਬੈਠੇ ਸੀ ਵੀ ਕੋਈ ਨਹੀਂ, ਆਉਣ ਦੋ ਮਾਲਵੇ ਦੇ ਵਿੱਚ ਵੀ ਖਿੱਚਾਂਗੇ ਕੰਮ। ਪਰ ਤੁਸੀਂ ਇੱਕ ਵਾਰੀ ਜਿਵੇਂ ਕਹਿੰਦੇ ਨੇ ਜਮਾਂ ਸਿਖਰ ਤੇ ਚਾੜ੍ਹ ਕੇ 2 ਲੱਖ ਦੀ ਲੀਡ ਨਾਲ ਜਿਤਾ ਕੇ ਉਦੋਂ ਬਾਅਦ ਜਮਾਂ ਹੀ ਮਤਲਬ ਵੀ ਪੌੜੀ ਚੱਕ ਲਈ, ਉਹ ਕੰਮ ਕਰਤਾ ਤੁਸੀਂ ਨੇ। ਇਹ ਚੀਜ਼ ਦਾ ਸਾਰੇ ਪੰਜਾਬ 'ਚ ਹੀ ਅਸਰ ਪਿਆ ਇਹ ਚੀਜ਼ ਦਾ। ਮਤਲਬ ਇੱਧਰ ਸਾਡੇ ਤਾਂ ਅਸੀਂ ਤਾਂ ਪੱਬਾਂ ਤੇ ਹੋਏ ਬੈਠੇ ਸੀ ਵੀ ਕੇਰਾਂ 2027 ਆਉਣ ਦੋ, ਖਿੱਚ ਦਾਂਗੇ ਸਪੀਡ। ਕੋਈ ਨਹੀਂ, ਵਾਹਿਗੁਰੂ ਕਰੂ ਭਲੀ। ਤਿਆਰ ਨੇ ਇੱਧਰ ਤਾਂ ਸੰਗਤਾਂ।